ਬਹੁਤ ਸਾਰੇ ਵਿਦਵਾਨ ਨੇ ਜਿਹੜੇ ਉਹ ਚਿਕਨ ਆ ਜਾਂ ਮੀਟ, ਜੋ ਵੀ ਸ਼ਬਦ ਵਰਤ ਲਿਆ ਜਾਏ, ਤੇ ਉਹਦੇ ਵਿੱਚ ਬੜੀ ਦੁਵਿਧਾ ਰਹਿੰਦੀ ਹੈ ਕਿ ਬਹੁਤ ਸਾਰੇ ਬੁੱਧੀਜੀਵੀਆਂ ਤੋਂ ਮੈਂ ਵੀ ਪੁੱਛਿਆ, ਪਰ ਕਦੇ ਸਪਸ਼ਟ ਜਵਾਬ ਸਾਹਮਣੇ ਨਹੀਂ ਆਇਆ ਕਿ ਸਿੱਖਾਂ ਨੂੰ ਮੀਟ ਖਾਣਾ ਚਾਹੀਦਾ ਹੈ ਜਾਂ ਨਹੀਂ ਖਾਣਾ ਚਾਹੀਦਾ।
ਹੂੰ
ਸ਼ਰਾਬ ਦਾ ਤਾਂ ਦੇਖੋ ਇੱਕ ਕਨਸੈਪਟ ਕਲੀਅਰ ਹੈ ਕਿ ਜਿਹੜੀ ਨਸ਼ੀਲੀ ਚੀਜ਼ ਹੈ ਉਹ ਨਹੀਂ ਖਾਣੀ ਚਾਹੀਦੀ, ਤੇ ਪਰ ਜਿਹੜਾ ਮੀਟ ਹੈ ਜਿਹੜਾ ਉਹਦੇ ਉਹਦੇ ਬਾਰੇ ਕੀ ਸਥਿਤੀ ਹੈ ਤੇ ਇੱਕ ਸਿੱਖ ਨੂੰ ਮੀਟ ਖਾਣਾ ਚਾਹੀਦਾ ਜਾਂ ਨਹੀਂ ਖਾਣਾ ਚਾਹੀਦਾ?
ਉਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ।
ਕਿਉਂਕਿ ਬਹੁਤ ਸਾਰੇ ਮੰਨਦੇ ਆ ਕਿ ਨਹੀਂ ਖਾਣਾ ਚਾਹੀਦਾ, ਬਹੁਤ ਸਾਰੇ ਮੰਨਦੇ ਆ ਕਿ ਜਿਹੜਾ ਝਟਕੇ ਵਾਲਾ ਉਹ ਖਾਣਾ ਚਾਹੀਦਾ, ਹਲਾਲ ਨਹੀਂ ਖਾਣਾ ਚਾਹੀਦਾ। ਅਸਲ ਦੇ ਵਿੱਚ ਕਹਾਣੀ ਕੀ ਹੈ?
ਇਹ ਚਾਰ ਖਾਣੀਆਂ ਨੇ,
ਹੂੰ
ਅੰਡਜ, ਜੇਰਜ, ਸੇਤਜ, ਉਤਪਜ।
ਹੂੰ
ਜੀਵ ਆਂਡਿਆਂ ਤੋਂ ਪੈਦਾ ਹੁੰਦੇ ਨੇ, ਗਰਮੀ ਸਰਦੀ ਦੇ ਮੇਲ ਤੋਂ ਪੈਦਾ ਹੁੰਦੇ ਨੇ। ਉਤਭੁਜ, ਉਤਾਂ ਨੂੰ ਜਿਨ੍ਹਾਂ ਦੀਆਂ ਭੁਜਾਂ ਨੇ ਦਰਖਤ। ਅੰਡਜ, ਜੇਰਜ, ਜਿਵੇਂ ਆਪਾਂ ਜੇਰ ਤੋਂ ਪੈਦਾ ਹੋਏ ਹੁੰਦੇ ਹਾਂ।
ਹੂੰ
ਸੇਤਜ, ਉਤਪਜ, ਮੱਖੀ ਮੱਛਰ ਬਣਦੇ ਨੇ। ਇੱਕ ਖਾਣੀ ਦੂਜੀ ਖਾਣੀ ਦਾ, ਜਿਵੇਂ ਉਤਪਜ ਤੋਂ ਸਾਰਾ ਭੋਜਨ ਦੂਜੀਆਂ ਲੈਂਦੀਆਂ ਨੇ, ਦੂਜੇ ਜਾਨਵਰ ਉੱਥੋਂ ਲੈਂਦੇ ਨੇ ਭੋਜਨ। ਚਾਰੇ ਖਾਣੀਆਂ ਤੋਂ ਬਾਹਰ ਭੋਜਨ ਤਾਂ ਕੋਈ ਨਹੀਂ ਨਾ, ਦੂਜਾ ਜਾਨਵਰ ਜਾਨਵਰ ਨੂੰ ਖਾਂਦਾ। ਤੇ ਸਮੁੰਦਰ ਦੀ ਮਹਾਰਾਜ ਨੇ ਗੱਲ ਕਰੀ ਹੈ, ਸਮੁੰਦਰ 'ਚ ਨਾ ਹੱਟ, ਨਾ ਬਾਜ਼ਾਰ, ਨਾ ਕੋਈ ਸੌਦਾ ਲੇਵੇ, ਨਾ ਕੋਈ ਸੌਦਾ ਦੇਵੇ, ਨਾ ਕੋ ਕਿਰਸ ਕਰੇ। ਉੱਥੇ ਆਹਾਰ ਜੀਵਾਂ ਦਾ ਜੀਵ ਆਹਾਰ ਕਰਿਆ ਗਿਆ।
ਹੂੰ
ਹਾਂ, ਇੱਧਰ ਆ ਜਾਓ, ਭਰਮ ਦੇ ਵਿੱਚ ਤਾਂ ਕੋਈ ਭਰਮ ਨਹੀਂ ਹੈਗਾ, ਜਿਹੜੇ ਚਾਰੇ ਖਾਣੀਆਂ 'ਚ ਭੋਜਨ ਲੈ ਸਕਦਾ ਹੈ, ਚਾਰੇ ਖਾਣੀ। ਹਾਂ, ਅੱਗੇ ਆ ਗਈ ਵੀ ਜਿਹੜੀ ਮੀਟ ਸ਼ਰਾਬ ਦੀ, ਮੀਟ ਦੀ ਗੱਲ ਕਰਦੇ ਆ, ਮਹਾਂਪ੍ਰਸਾਦ ਦੀ ਗੱਲ, ਇਹਨੂੰ ਮਹਾਂਪ੍ਰਸਾਦ ਕਿਹਾ ਗਿਆ। ਦੇਖੋ, ਜਿਹੜਾ ਇਹਦਾ ਖਾਣਾ ਹੈ, ਇਹ ਹੈ ਮੀਰੀ ਹੋ ਕੇ ਚੱਲਣਾ। ਜਿਹੜਾ ਇਹਨੂੰ ਛਕਣ ਵਾਲਾ ਉਹ ਮੀਰੀ ਹੋ ਕੇ ਮੂਹਰੇ ਹੋ ਕੇ ਚੱਲੇ ਫਿਰ, ਜਿਹੜਾ ਇਹਦਾ ਸੇਵਨ ਕਰਦਾ।
ਹੂੰ
ਕਿਉਂਕਿ ਇੱਕ ਜਿਹੜਾ ਨਾਮ ਜਪਣ ਵਾਲਾ ਗੁਰੂ ਦੇ ਸੇਵਕ ਲੇਖੇ ਅੰਦਰ ਨਹੀਂ, ਜਿਹੜਾ ਜੀਵ ਉਹ ਛਕਦਾ ਉਹ ਜੀਵ ਦਾ ਅੱਗੇ ਆਧਾਰ ਹੋ ਜਾਂਦਾ ਹੈ। ਉੱਚਾ ਦਰ ਬਾਬੇ ਨਾਨਕ ਦਾ, ਪਸ਼ੂ ਪ੍ਰੇਤ ਮੁਗਧ ਪਾਥਰ ਕੋ ਤਾਰੇ। ਕਿਸੇ ਜਾਨਵਰ ਨੇ ਡੀਸੀ ਨਹੀਂ ਲੱਗਣਾ, ਮੁਰਗੇ ਨੇ ਡੀਸੀ ਨਹੀਂ ਲੱਗਣਾ, ਬੱਕਰੇ ਨੇ ਕੋਈ ਡੀਸੀ ਨਹੀਂ ਲੱਗਣਾ।
ਹੂੰ
ਉਹ ਆਪਣੀ ਦੇਹ ਦਾ ਦਾਨ ਕਰਕੇ ਉਹਨਾਂ ਦੀ ਗਤੀ ਹੁੰਦੀ ਹੈ ਉੱਤੇ।
ਹੂੰ
ਉਹ ਵੀ ਇੱਕ ਦਿਨ ਇਸ ਕਹਿੰਦੇ ਨੇ ਮਹਾਰਾਜ ਨੇ ਵੀ ਸਾਨੂੰ ਜਨਮ ਦਵਾ ਕੇ ਇਹਨਾਂ ਦੀ ਸੇਵਾ 'ਚ ਭੇਜੋ, ਜਿਨ੍ਹਾਂ ਸਾਡਾ ਚੁਰਾਸੀ 'ਚ ਛੁਟਕਾਰਾ ਕਰਾਇਆ। ਚੁਰਾਸੀ ਜੂਨ ਭੋਗਣ ਲਈ ਚਾਰ ਸੰਖ ਯੁੱਗ ਲੱਗਦੇ ਨੇ।
ਹੂੰ
ਚਾਰ ਸੰਖ ਯੁੱਗ ਤੋਂ ਬਾਅਦ ਫਿਰ ਜਨਮ ਮਿਲਦਾ।
ਹੂੰ
ਜੇ ਨਜਾਇਜ਼ ਬੰਦਾ ਮਾਰ ਦਈਏ, ਚਾਰ ਯੁੱਗ ਉਹਦੇ ਗੁਲਾਮ ਰਹਿਣਾ ਪੈਂਦਾ।
ਹੂੰ
ਇਹ ਆਪਣੀ ਗੱਲਾਂ ਨੇ, ਕੋਈ ਤੋਂ ਹੋਰ ਨਹੀਂ ਭੱਕ ਰਹੀਆਂ।
ਨਹੀਂ, ਨਜਾਇਜ਼ ਜਾਇਜ਼ ਤਾਂ ਮੰਨ ਲਓ ਕਿ ਆਪਾਂ ਦੋਵੇਂ ਆਪਣੀ ਲੜਾਈ ਹੈ, ਤੁਸੀਂ ਮੈਨੂੰ ਮਾਰਤਾ ਜਾਂ ਮੈਂ ਤੁਹਾਨੂੰ ਮਾਰਤਾ।
ਹਾਂ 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 ਹਾਂ, ਜਦੋਂ ਨਜਾਇਜ਼ ਨਜਾਇਜ਼ ਤੇ ਹਾਂ ਜਾਇਜ਼ ਜਿਹੜੀ ਉਹ ਤਾਂ ਗੱਲ ਹੋਰ ਫੈਸਲਾ ਹੈ ਨਾ।
ਹੂੰ
ਆ ਜਿਹੜਾ ਨਜਾਇਜ਼ ਬੰਦਾ ਮਾਰ ਦੇਗਾ ਉਹਨੂੰ ਚਾਰ ਯੁੱਗ ਗੁਲਾਮ ਰਹਿਣਾ ਪੈਂਦਾ।
ਇਹ ਜਿਹਨੇ ਛਕਣਾ ਭੋਜਨ, ਇਹ ਜੇ ਭੋਜਨ ਛਕਦਾ ਜਿਹੜਾ ਜੀਵ ਇਸ ਤਰ੍ਹਾਂ ਕਰਕੇ, ਉਹਨੂੰ ਫਿਰ ਜਦੋਂ ਕੋਈ ਵਕਤ ਪੈਂਦਾ ਉਹਨੂੰ ਮੂਹਰੇ ਹੋ ਕੇ ਚੱਲੇ। ਜੇ ਉਹ ਪਿੱਛੇ ਭੱਜਦਾ ਕਾਇਰ ਹੈ, ਫਿਰ ਤਾਂ ਲੇਖਾ ਉਹਦੇ ਸਿਰ ਹੈ ਜੀਵ ਜੰਤੂ ਦਾ। ਜੇ ਗੁਰੂ ਵਾਲਾ ਨਾਮ ਨਾਮ ਚ ਲੈ ਕੇ ਸੇਵਾ ਚ ਖੜਿਆ, ਫਿਰ ਕੋਈ ਲੇਖਾ ਨਹੀਂ, ਛਕ ਸਕਦਾ ਸਿੱਖ।
ਅੱਛਾ, ਝਟਕੇ ਤੇ ਹਲਾਲ ਵਾਲਾ ਕੀ ਕਨਸੈਪਟ?
ਝਟਕੇ ਦੇ ਮਹਾਰਾਜ ਨੇ ਕਿਹਾ, ਜਿਹੜੀ ਇਹ ਮੁਸਲਮਾਨੀ ਇਹ ਕਹਿੰਦੀ ਹੈ ਵੀ ਰਗ ਵੱਢ ਦੋ, ਉਹਨੂੰ ਅੱਲਾ ਚੇਤੇ ਆ ਜਾਵੇ।
ਹੂੰ
ਮਹਾਰਾਜ ਆਪੇ ਕਹਿੰਦੇ ਵੀ ਨਹੀਂ, ਜੀਵ ਨੂੰ ਦੁੱਖ ਹੀ ਨਾ ਹੋਵੇ, ਕੋਈ ਗੁਰੂ ਕੱਢਣ ਵਾਲਾ ਹੈ।
ਹੂੰ
ਅੱਗੇ ਇਸ ਕਰਕੇ ਝਟਕਾ ਵੀ ਜੀਵ ਨੂੰ ਕੋਈ ਦੁੱਖ ਨਾ, ਇੱਕੇ ਝਟਕੇ ਉਹਨੂੰ ਪਾਰ ਲੰਘਾਓ ਤੇ ਉਹਦੀ ਜਿਹੜੀ ਦੇਹ ਦਾ ਪ੍ਰਸ਼ਾਦ ਬਣਾ ਕੇ ਛਕਾਓ ਤੇ ਛਕੋ।
ਓਕੇ, ਮਤਲਬ ਛਕ ਸਕਦੇ ਹਾਂ।
ਹਾਂ, ਛਕ।
ਤੇ ਜਿਹੜਾ ਸ਼ਰਾਬ ਹੈ, ਨਸ਼ਾ ਹੈ, ਚਲੋ ਉਹ ਤਾਂ ਸਾਰੇ ਧਰਮਾਂ ਦੇ ਵਿੱਚ ਕਿਹਾ ਗਿਆ ਵੀ ਤੁਸੀਂ ਜੀ ਜੀ।
ਇਹਦੇ ਬਾਰੇ ਵੀ ਕਰ ਲਓ। ਇਹ ਕੀ ਚੀਜ਼ ਹੈ? ਇਹ ਵੈਸੇ ਜਦੋਂ ਨਾ ਸਮੁੰਦਰ ਮੰਥਨ ਕਰਿਆ ਸੀ, ਉਹ ਚੋਂ ਚੌਦਾਂ ਰਤਨ ਤੇ ਬਿਆਲੀ ਉਪ ਰਤਨ ਨਿਕਲੇ ਸੀ।
ਹੂੰ
ਇਹਨਾਂ ਵਿੱਚੋਂ ਸਵਾ ਘੋੜਾ, ਲక్ష్ਮੀ, ਧਨੰਤਰ ਵੈਦ, ਸੱਤੇ ਧਾਤੂਆਂ, ਸ਼ਰਾਬ, ਜ਼ਹਿਰ ਤੇ ਅੰਮ੍ਰਿਤ, ਤਿੰਨੇ ਚੀਜ਼ਾਂ ਲਾਈਨ 'ਚ ਨਿਕਲੀਆਂ ਇਹ ਇੱਕੋ 'ਚ। ਇਹ ਜਦੋਂ ਕਰੇ ਗਏ, ਕਿਉਂ ਉਦੋਂ ਕੀ ਹੋਇਆ ਸੀਗਾ, ਆਪਾਂ ਇਹ ਵਿਚਾਰ ਤੋਂ ਪਿੱਛੇ ਲੈ ਕੇ ਜਾਣੀ ਥੋੜੀ ਜੀ। ਸਾਰੀ ਸੰਸਾਰ ਤੇ ਸਮੱਸਿਆ ਆ ਗਈ ਸੀ। ਸਮੱਸਿਆ ਸਭ ਦੇਵਤਿਆਂ ਦੇ ਘਰ ਵੀ ਸਮੱਸਿਆ ਆ ਗਈਆਂ। ਫਿਰ ਇੱਕਾ ਮਾਈ ਨਾਲ ਜੁੜੇ, ਜੁੜ ਕੇ ਪੁੱਛਿਆ ਇਹਨਾਂ ਨੇ ਵੀ ਕੀ ਸਾਡਾ ਇਹ ਚੱਲੇ। ਉਹ ਕਹਿਣ ਲੱਗੀ ਵੀ ਦੋਏ ਭਰਾ ਰਲ ਕੇ ਰਾਖਸ਼ ਤੇ ਦੇਵਤੇ ਸਮੁੰਦਰ ਮੰਥਨ ਕਰੋ, ਵੀ ਉਹਦੇ ਚੋਂ ਰਤਨ ਨਿਕਲਣਗੇ, ਉਹ ਇਹਦਾ ਸਮਾਧਾਨ ਕਰ ਦੇਣਗੇ ਸਾਰਾ। ਇਹਨਾਂ ਕਰਿਆ, ਉਦੋਂ ਵੈਰ ਬਹੁਤ ਸੀ ਇਹਨਾਂ ਚ ਆਪਸ ਚ। ਫਿਰ ਬ੍ਰਿਹਸਪਤ ਗੁਰੂ ਨੇ ਵਿਉਂਤ ਬੰਨੀ, ਦੇਵਤਿਆਂ ਦੇ ਗੁਰੂ ਨੇ ਵਿਉਂਤ ਬੰਨੀ। ਉਹ ਕਹਿਣ ਲੱਗੀ ਵੀ ਜਦੋਂ ਸ਼ੁਕਲਾਚਾਰੀਆ ਸ਼ੁਕਲਾਚਾਰੀਆ ਰਾਖਸ਼ਾਂ ਦੇ ਗੁਰੂ ਸੀ, ਉਹਨਾਂ ਕੋਲ ਜਾਣਾ, ਸਰਸਵਤੀ ਨੂੰ ਕਿਹਾ ਵੀ ਤੁਸੀਂ ਉਹਨਾਂ 'ਚ ਵਾਸ ਕਰ ਜਿਓ। ਜਦੋਂ ਕੋਲ ਗਏ ਤਾਂ ਉਹਨਾਂ ਦੇ ਜਰਨੈਲ ਨੇ ਕਿਹਾ ਵੀ ਅੱਜ ਨਾ ਵਿਸ਼ਨੂੰ ਭੱਜ ਜੇ। ਪਰ ਉਹਨੇ ਕਿਹਾ ਰਾਜਨ ਤਲਵਾਰ ਮਿਆਨ ਅੰਦਰ ਕਰ ਲਓ, ਵੀ ਮੈਨੂੰ ਬਹੁਤ ਸੁੰਦਰ ਅਹਿਸਾਸ ਹੋਇਆ, ਕੋਈ ਨਵੀਂ ਗੱਲ ਚੱਲਣ ਲੱਗੀ ਹੈ ਵੀ ਜਿਹੜੀ ਪ੍ਰਿਥਵੀ ਦੇ ਕਲਿਆਣ ਲਈ ਹੈ। ਤੇ ਉਹਨੇ ਹੁਕਮ 'ਚ ਪਾ ਲਈ ਤੇ ਫਿਰ ਕਿਹਾ ਵੀ ਹੁਣ ਦੱਸੋ। ਕਹਿੰਦੇ ਵੀ ਉੱਪਰੋਂ ਹੁਕਮ ਆਇਆ ਵੀ ਸਮੁੰਦਰ ਮੰਥਨ ਕਰੀਏ। ਉਹਨਾਂ ਨੇ ਇੱਕ ਵਿਉਂਤ ਬਣਾਈ ਵੀ ਛੇ ਸਮੇਤ ਪਰਬਤ ਸ਼ੇਸ਼ ਨਾਗ ਦਾ ਨੇਤਰਾ ਪਾ ਕੇ ਫਿਰ ਉਹ ਥੱਲੇ ਖੜੇ ਨਾ। ਫਿਰ ਵਿਸ਼ਨੂੰ ਮਹਾਰਾਜ ਨੇ ਮੌਕਾ, ਹੁਣ ਗੱਲਾਂ ਕੌਣ ਸਮਝ, ਉੱਚੀ ਸਮਝ ਵਾਲੇ ਸਮਝਣਗੇ। ਵਿਸ਼ਨੂੰ ਮਹਾਰਾਜ ਨੇ ਮੌਕੇ ਤੇ ਕੱਛ ਅਵਤਾਰ ਧਾਰਿਆ ਤੇ ਆਪਣੀ ਪਿੱਠ ਲਾਈ ਉੱਥੇ। ਫਿਰ ਉੱਤੇ ਜਦੋਂ ਪਰਬਤ ਚੱਲਿਆ, ਚੌਦਾਂ ਰਤਨ ਬਿਆਲੀ ਉਪ ਰਤਨ ਨਿਕਲੇ, ਜਿਹਦੇ ਚੋਂ ਅੰਮ੍ਰਿਤ, ਸ਼ਰਾਬ ਸ਼ਰਾਬ ਤੇ ਜ਼ਹਿਰ। ਜ਼ਹਿਰ ਵੀ ਕਿਸੇ ਨੂੰ ਦੇ ਦਿਓ ਉਹ ਵੀ ਜਿੰਦਾ ਕਰ ਦਿੰਦਾ, ਜਿੰਨਾ ਦਵਾਈ ਤੌਰ ਤੇ ਵਰਤੇ ਜਾਂਦੇ ਨੇ ਬੜੇ। ਜ਼ਹਿਰ ਦੀ ਵੀ ਮਾਨਤਾ ਹੈਗੀ, ਐਵੇਂ ਸ਼ਰਾਬ ਦੀ ਵੀ ਮਾਨਤਾ ਹੈ ਤੇ ਅੰਮ੍ਰਿਤ ਦੀ ਵੀ ਮਾਨਤਾ ਹੈ। ਇਹ ਕੀ ਹੈ ਹੁਣ? ਇੱਕ ਅਮਲ, ਅਮਲ ਕਹਿੰਦੇ ਆਪਾਂ, ਆਪਾਂ ਅਮਲਾਂ ਦੇ ਹੋਣਗੇ ਨਬੇਲੇ। ਜਿਹੜਾ ਬੰਦੇ ਦੇ ਜਦੋਂ ਸ਼ੁਭ ਅਮਲ ਅੰਦਰ ਆ ਜਾਂਦਾ, ਉਦੋਂ ਉਹ ਸ਼ੁਭ ਗੱਲ ਕਰਦਾ।
ਇਹ ਕੀ ਹੈ? ਪਹਿਲਾਂ ਜਿਹੜਾ ਅਮਲ ਸੀਗਾ, ਅਮਲ ਇੱਕ ਖਾਸ ਬੰਦੇ ਨੂੰ ਦਿੱਤਾ ਜਾਂਦਾ ਸੀ, ਜਿਹੜਾ ਕਿਸੇ ਨੂੰ ਦਿੰਦਾ ਸੀ ਲੋੜ ਅਨੁਸਾਰ, ਉਹਨੂੰ ਕਹਿੰਦੇ ਸੀ ਸਾਕੀ ਹੈ। ਸਾਕੀਆ ਦੇ ਸਬਜ਼ ਰੰਗ।
ਹੂੰ।
ਇਹ ਰੰਗ ਇਹੋ ਜਿਹਾ ਹੁੰਦਾ, ਪੀਲੇ ਕਲਰ ਦੇ ਵਿੱਚ, ਹਰੇ ਕਲਰ ਦੇ ਵਿੱਚ ਪੀਲਾ ਕਲਰ ਉਤਰਦਾ, ਉਹਨੂੰ ਸਬਜ਼ ਰੰਗ ਕਹਿੰਦੇ ਨੇ। ਜਦੋਂ ਸਬਜ਼ ਰੰਗ ਤੁਹਾਡੇ ਤੇ ਆ ਜਾਂਦਾ, ਬਹੁਤ ਹੀ ਸੁੰਦਰ ਅਵਸਥਾ ਬਣਦੀ ਹੈ ਜੀ।
ਹੂੰ।
ਇਹ ਅਮਲ ਅਮਲ ਚ ਹੀ ਆਪਾਂ ਕਹਾ ਕੇ ਅਮਲ ਚ ਹੀ ਸਾਰੀ ਗੱਲ ਨਿਖਰ ਜਾਂਦੀ ਹੈ। ਇੱਕ ਤੁਹਾਨੂੰ ਥੋੜੀ ਜਿਹੀ ਸਟੋਰੀ ਸੁਣਾਉਣਾਗਾ, ਇਹ ਆਪਣੇ ਇਹਦੇ ਚ ਆਉਂਦੀ ਹੈ, ਇਹਦੇ ਚ ਜਫਰਨਾਮੇ ਚ।
ਹੂੰ।
ਜਫਰਨਾਮੇ ਚ ਕੀ ਹੋਇਆ, ਇੱਕ ਮਹਾਰਾਜ ਦੱਸੀ ਗੱਲ ਵੀ ਇੱਕ ਵਿਦਿਆਲਾ ਖੋਲਿਆ ਗਿਆ ਜਿਸ ਚ ਇੱਕ ਪਾਸੇ ਲੜਕੇ, ਇੱਕ ਪਾਸੇ ਲੜਕੀਆਂ।
ਹੂੰ।
ਪਹਾੜੀ ਨੂੰ ਡਿਜ਼ਾਈਨ ਇਸ ਹਿਸਾਬ ਨਾਲ ਕਰਿਆ ਸੀ, ਨਾ ਉਧਰ ਉਹ ਦਿਸਦੇ ਸੀ ਨਾ ਉਹ ਦਿਸਦੇ ਸੀ। ਤੇ ਉਹਨਾਂ ਚੋਂ ਰਾਜਿਆਂ ਦੇ, ਵਜ਼ੀਰਾਂ ਦੇ ਤੇ ਇੱਕ ਉੱਚੇ ਸੇਠ ਦੇ ਬੱਚੇ ਹੀ ਪੜ੍ਹਦੇ ਸਨ, ਉਧਰ ਵੀ ਤੇ ਉਧਰ ਵੀ। ਦੋਨੋਂ ਅਕੈਡਮੀ ਦਾ ਬਹੁਤ ਸੋਹਣਾ ਚੱਲ ਰਿਹਾ, ਬੜੀ ਸੋਹਣੀ ਵਿੱਦਿਆ ਦਿੱਤੀ ਜਾਂਦੀ ਸੀ ਉੱਥੇ ਸਾਰੇ ਰਾਜੇ ਮਹਾਰਾਜਿਆਂ ਨੂੰ ਜਿੰਨੇ ਪੜ੍ਹਦੇ ਸੀ। ਉਹਨਾਂ ਚੋਂ ਇੱਕ ਲੜਕਾ, ਉਧਰੋਂ ਇੱਕ ਲੜਕੀ ਉੱਤਮ ਵਿੱਦਿਆ ਵਿੱਚ ਆਏ। ਜਦੋਂ ਆਏ, ਇਹ ਚੱਲਦੀ ਉਹ ਵਿੱਦਿਆ ਵਿੱਚ ਬੜੇ ਉੱਤਮ ਗਏ। ਇੱਕ ਦਿਨ ਰੱਬ ਦੀ ਕੀ ਕਰਨੀ ਹੋਈ, ਉਹ ਜਿਹੜੀ ਵਿੱਚ ਕੰਧ ਸੀਗੀ ਉਹਨਾਂ ਦੇ ਵਿਚਾਲੇ, ਉੱਥੇ ਮਹਾਰਾਜ ਨੇ ਮੂਸ ਲਿਖਿਆ ਵੀ ਚੂਹੇ ਨੇ ਖੱਡ ਕੱਢ ਲਈ ਉੱਥੋਂ। ਜਦੋਂ ਖੱਡ ਕੱਢ ਲਈ ਤਾਂ ਉਹ ਤੁਰੇ ਆਉਂਦੇ ਨੇ, ਜਦ ਰਾਜੇ ਦੇ ਮੁੰਡੇ ਨੇ ਕੀ ਦੇਖਿਆ, ਉਧਰ ਵਜ਼ੀਰ ਦੀ ਲੜਕੀ ਖੜੀ ਹੈ। ਤੇ ਇਹ ਮਹਾਰਾਜ ਇੰਨੀ ਵੀ ਕਮਲ ਦੇ ਉਹਦੇ ਨਾਲੋਂ, ਚਮੇਲੀ ਦੇ ਫੁੱਲ ਨਾਲੋਂ ਵੀ ਸੁੰਦਰ ਹੈ ਉਹ ਲੜਕੀ ਵਜ਼ੀਰ ਦੀ। ਜਦੋਂ ਆਪਸ ਚ ਦੇਖਣ ਨਾਲ ਹੀ ਪਿਆਰ ਹੋ ਗਿਆ, ਉਧਰ ਵੀ ਹੋ ਗਿਆ ਤੇ ਉਧਰ ਵੀ ਹੋ ਗਿਆ। ਉਹ ਪਹਿਲਾਂ ਤਾਂ ਪੜ੍ਹ ਕਲਾਸ ਘੱਟ ਜਾਣਾ ਸ਼ੁਰੂ ਹੋ ਗਏ, ਫਿਰ ਖਾਣੇ ਵੀ ਨਾ ਖਾਇਆ ਕਰਨ, ਕਮਜ਼ੋਰ ਹੋ ਗਏ ਉਹ ਵੀ ਤੇ ਇਹ ਵੀ। ਇੱਧਰ ਫਿਕਰ ਪੈ ਗਿਆ ਵੀ ਰਾਜਿਆਂ ਦੇ ਲੜਕੇ ਨੇ, ਕੱਲ ਨੂੰ ਜੇ ਕੋਈ ਜਵਾਬਦੇਹੀ ਬਹੁਤ ਔਖੀ ਹੋਊਗੀ। ਵੀ ਇਹਨਾਂ ਨੂੰ ਉਹਨਾਂ ਨੇ ਵਜ਼ੀਰ ਨੇ, ਉਹਨਾਂ ਨੇ ਆਪਣੇ ਮੌਲਵੀ ਨੇ ਬਸ ਆਪਣੇ ਸਿਆਣੀ ਉਹਨੂੰ ਕੁੜੀ ਨੂੰ ਉਹਨਾਂ ਨੇ ਮਗਰ ਲਾਇਆ ਤੇ ਪੁੱਤਰ ਨੂੰ ਉਹਨੂੰ ਕਿਹਾ ਵੀ ਦੋਸਤ ਬਣਾ ਕੇ ਪੁੱਛੋ ਗੱਲ ਕੀ ਹੈ।
ਹੂੰ।
ਤਾਂ ਉਹਨਾਂ ਨੇ ਬੜਾ ਦੋਸਤ ਬਣਾ ਕੇ ਪੁੱਛਿਆ ਵੀ ਜਿਹੜਾ ਦੋਸਤ ਨੂੰ ਸੱਚ ਨਾ ਦੱਸੇ ਉਹ ਨਰਕਾਂ ਨੂੰ ਜਾਂਦਾ ਹੈ ਕਰਕੇ, ਵੀ ਜਿਹੜੀ ਕੋਈ ਗੱਲ ਹੈ ਦੱਸ। ਪਰ ਕਹਿੰਦੇ ਨਾ ਲੜਕੀ ਨਾ ਲੜਕਾ, ਇੱਕ ਵੀ ਲਫ਼ਜ਼ ਮੂੰਹੋਂ ਨਾ ਬੋਲੇ। ਫਿਰ ਕੀ ਉਹਨਾਂ ਨੇ ਕੀ ਕਰਿਆ, ਉਹ ਕਹਿਣ ਲੱਗੇ ਵੀ ਕਵਾਲ ਲਿਆਓ ਕੋਈ, ਵੀ ਕਵਾਲ ਲਿਆਓ ਤੇ ਉਹਨਾਂ ਨੂੰ ਗਾਣਾ ਲਾ, ਇੱਕ ਪਾਸੇ ਲੜਕੀਆਂ ਨੂੰ ਬਿਠਾ ਲਓ, ਇੱਕ ਪਾਸੇ ਉਹਨਾਂ ਨੂੰ। ਜਦੋਂ ਉਹਨਾਂ ਨੇ ਚਲਾਈ ਕਵਾਲੀ ਰੱਬ ਦੇ ਜੁੜਨ ਵਾਲੀ, ਉਧਰੋਂ ਲੜਕਾ ਉੱਠ ਕੇ ਨੱਚਣ ਲੱਗ ਗਿਆ, ਉਧਰੋਂ ਲੜਕੀ ਨੱਚਣ ਲੱਗ ਗਈ। ਅਜੇ ਗੱਲ ਦਾ ਫੇਰ ਨਾ ਭੇਦ ਖੁੱਲਿਆ। ਉਹ ਕਹਿਣ ਲੱਗੇ ਵੀ ਹੁਣ ਕੀ ਕਰੀਏ? ਹੁਣ ਕਹਿਣ ਲੱਗੇ ਵੀ ਅਮਲ ਲਿਆਓ ਇਹਦੇ 'ਚ, ਜਿਹੜੇ ਵੀ ਅਮਲ ਸੁੰਦਰ ਨੇ ਉਹ ਉਹਦੇ ਵਿੱਚ ਲਿਆਓ।
ਹੂੰ।
ਉਹਨਾਂ ਨੂੰ ਸ਼ਰਬਤ ਦੇ ਥਾਂ ਤੇ ਅਮਲ ਪਿਲਾਏ ਗਏ। ਜਦੋਂ ਪਿਲਾ ਕੇ ਫਿਰ ਉਹ ਕਵਾਲ ਲੱਗੇ ਤਾਂ ਉਹ ਲੜਕੀ ਦਾ ਨਾਂ ਲੈ ਕੇ ਨੱਚਣ ਲੱਗ ਗਿਆ, ਲੜਕੀ ਉਹਦਾ ਨਾਂ ਲੈ ਕੇ ਨੱਚਣ ਲੱਗ ਗਈ। ਜਦੋਂ ਨੱਚਣ ਲੱਗ ਗਈ, ਜਿਹੜੀ ਗੱਲ ਗੁਪਤ ਸੀ ਉਹ ਸਾਰੇ ਜੱਗ 'ਚ ਜ਼ਾਹਰ ਹੋ ਗਈ। ਜਦੋਂ ਜ਼ਾਹਰ ਹੋ ਗਈ ਤਾਂ ਰਾਜੇ ਨੂੰ ਵੀ ਬੁਲਾ ਲਿਆ ਗਿਆ ਤੇ ਮੰਤਰੀਆਂ ਨੂੰ ਬੁਲਾ ਲਿਆ ਗਿਆ। ਉਧਰ ਲੜਕੀ ਦੋਨਾਂ ਨੂੰ ਫੈਸਲਾ ਕਰਿਆ ਵੀ ਇਹਨਾਂ ਨੇ ਕਰਮ ਕਰਿਆ। ਉਹਨਾਂ ਨੂੰ ਜਿੱਥੋਂ ਝਰਨਾ, ਜਿਹੜੇ ਦਰਿਆ ਪੈਂਦੇ ਨੇ ਝਰਨੇ ਦੇ, ਜਿਹੜੇ ਪੱਥਰਾਂ ਵਿੱਚ ਦੀ ਲੰਘਦਾ ਝਰਨਾ, ਉਹਦੇ ਤੋਂ ਉੱਪਰ ਉਹਦੇ ਵਿੱਚ ਦੀ ਲੰਘਦਿਆਂ ਦੇ ਬਾਅਦ ਲੱਤਾਂ ਬਾਹਾਂ ਅਲੱਗ ਹੋ ਜਾਂਦੀਆਂ ਨੇ।
ਉਹ ਤੋਂ ਜਦ ਉਹਨੂੰ ਲੜਕੀ ਨੂੰ ਇੱਕ ਪਾਸੇ ਬਿਠਾਇਆ ਗਿਆ ਕਿਸ਼ਤੀ ਤੇ ਲੜਕੇ ਨੂੰ ਦੂਜੇ ਪਾਸੇ। ਓਨੀ ਹੀ ਕਿਸ਼ਤੀ ਬਣਾਈ ਜਿੰਨੇ ਤੇ ਬਸ ਉਹ ਬੰਦਾ ਬਹਿ ਸਕਦਾ ਲੜਕੀ, ਤੇ ਉਧਰ ਨੂੰ ਤੱਕ ਤੇਰ ਦਿੱਤਾ ਗਿਆ। ਜਦੋਂ ਤੇਰ ਦਾ ਮਹਾਰਾਜ ਕਹਿੰਦੇ ਕਿਸਮਤ ਨਾਲ ਉਹ ਦੋਏ ਕਿਸ਼ਤੀਆਂ ਵਹਿਣ ਨਾਲ ਅੱਗੇ ਜਾ ਕੇ ਇਕੱਠੀਆਂ ਹੋ ਗਈਆਂ। ਅਜੇ ਉਹ ਆ ਕੇ ਇੱਕ ਦੇਖਿਆ ਹੀ ਹੈ ਤਾਂ ਉਧਰੋਂ ਇੱਕ ਬਲਾ ਤੇ ਇਧਰੋਂ ਅਜਗਰ ਸੱਪ, ਦੋਨੇ ਤੁਰ ਪਏ ਮੇਰੀ ਖੁਰਾਕ ਨੇ। ਜਦੋਂ ਦੋਨੇ ਹੀ ਇੱਕਦਮ ਐਨ ਟਾਈਮ ਤੇ ਆਏ, ਉਹਨਾਂ ਨੇ ਵਾਰ ਕਰਿਆ ਤਾਂ ਉਹ ਦੋਨੇ ਨੀਵੇਂ ਹੋ ਗਏ, ਤਾਂ ਸੱਪ ਨੇ ਬਲਾ ਨੂੰ ਡੰਗ ਮਾਰ ਦਿੱਤਾ ਤੇ ਉਹ ਉੱਥੇ ਹੀ ਲੜ ਕੇ ਮਰ ਗਏ। ਉਹਨੇ ਸੱਪ ਨੂੰ ਟੁਕੜੇ ਟੁਕੜੇ ਕਰਤਾ, ਉਹ ਜ਼ਹਿਰ ਨਾਲ ਮਰ ਗਿਆ। ਕਿਸ਼ਤੀ ਅੱਗੇ ਚੱਲ ਪਈ। ਅੱਗੇ ਫੇਰ ਆਇਆ ਕਿ ਜਗੂਆ ਸ਼ੇਰ ਆਇਆ ਤੇ ਇਹ ਮਗਰਮੱਛ ਆਇਆ, ਦੋਨੋਂ ਆਪਸ ਚ ਤੁਰ ਪਏ ਵੀ ਸਾਡੀ ਉਹ ਮੇਰਾ ਸ਼ਿਕਾਰ ਹੈ।
ਹੂੰ
ਉਹਨਾਂ ਨੇ ਵੀ ਐਟ ਏ ਟਾਈਮ ਜਦੋਂ ਮੂੰਹ ਕਰਿਆ ਤਾਂ ਜਿਹੜਾ ਸ਼ੇਰ ਸੀ ਉਹ ਮਗਰਮੱਛ ਦੇ ਮੂੰਹ 'ਚ ਗਿਰ ਗਿਆ, ਤਾਂ ਉਹਨੇ ਉਹਦੀ ਅੱਖਾਂ ਵਲੂੰਧਰਤੀਆਂ ਤੇ ਉਹ ਉਹਨੇ ਸ਼ੇਰ ਨੂੰ ਚੱਬ ਦਿੱਤਾ।
ਹੂੰ
ਫੇਰ ਕਿਸ਼ਤੀ ਅੱਗੇ ਚਲੀ ਗਈ। ਅੱਗੇ ਇੱਕ ਜੰਗਲ ਦੇ ਰਾਜੇ ਨੇ ਜਾ ਕੇ ਉਹਨਾਂ ਨੂੰ ਦੇਖਿਆ, ਸੋਹਣੇ ਬਹੁਤ ਸੀ, ਸੁੰਦਰ ਸੀ। ਉਹਨਾਂ ਨੂੰ ਬਿਠਾਇਆ ਤੇ ਉਹਨਾਂ ਨੇ ਸਾਰੀ ਗੱਲ ਦੱਸੀ ਵੀ ਸਾਡੇ ਨਾਲ ਆਹ ਹੋਈ ਹੈ। ਉਹਨੇ ਉਹ ਸਿਆਣੇ ਸੀ, ਉਹਨਾਂ ਨੇ ਰਾਜ ਦੀ ਉਹਦੀ ਜੰਗਲ ਦੇ ਰਾਜ ਦੀ ਬੜੀ ਸੋਹਣੀ ਉਹ ਚਲਾਤੀ, ਪਾਣੀ ਜਗ੍ਹਾ ਜਗ੍ਹਾ ਤਾਰ ਦਿੱਤੇ ਗਏ। ਸਾਰੀ ਸਕੀਮ ਨਾਲ ਰਾਜ ਨੂੰ ਬੜਾ ਹੀ ਸੁੰਦਰ ਬਣਾ ਦਿੱਤਾ। ਰਾਜਾ ਬੜਾ ਖੁਸ਼ ਹੋਇਆ ਉਹਨਾਂ ਤੇ। ਫਿਰ ਉਹਨੇ ਉਹਨਾਂ ਨੂੰ ਪਿੰਡ ਦਿੱਤੇ ਪਹਿਲਾਂ, ਫਿਰ ਅਖੀਰ ਰਾਜ ਹੀ ਦੇ ਦਿੱਤੇ। ਫਿਰ ਉਹ ਲੜਕੇ ਨੇ ਵੀ ਫੌਜ ਘੜੀ ਤੇ ਲੜਕੀ ਨੇ ਵੀ ਫੌਜ ਘੜੀ, ਜਨਰਲ ਫੌਜ ਘੜੀਆਂ ਦੋਨੋਂ।
ਹੂੰ
ਤੇ ਇੱਕ ਦਿਨ ਲੜਕੀ ਕਹਿੰਦੀ ਆ ਮੁੰਡੇ ਨੂੰ ਵੀ ਜਿਹੜਾ ਪਿੱਛੇ ਦਾ ਪਤਾ ਨਹੀਂ ਲੈਂਦਾ ਉਹ ਬੰਦਾ ਨਹੀਂ ਹੁੰਦਾ।
ਹੂੰ ਹੂੰ
ਫਿਰ ਦੋਨਾਂ ਨੇ ਫੌਜ ਘੜ ਕੇ ਜਦੋਂ ਲੰਘ ਕੇ ਗਏ ਤਾਂ ਜਿਹੜੇ ਮੁੰਡੇ ਵਾਲਾ ਸੀ ਉਹ ਤਾਂ ਇੱਕੋ ਹੀ ਜਰਨਲ ਨਾਲ ਹੋਈ ਤੇ ਉਹ ਆਪਣਾ ਉਹ ਉਦੋਂ ਹੀ ਉਹਨੂੰ ਰਾਜ ਮਿਲ ਗਿਆ। ਇੱਧਰ ਲੜਕੀ ਵਾਲੇ ਚ ਛੇ ਜਰਨਲ ਸੀ ਉਹਦੇ, ਤੇ ਐ ਮਹਾਰਾਜ ਕਹਿੰਦੇ ਐਦਾਂ ਗੋਲੀਆਂ ਵਾਂਗੂ ਨਿਕਲ ਕੇ ਆਉਂਦੇ ਸੀ।
ਹੂੰ ਹੂੰ
ਤੇ ਉਹ ਕੁੜੀ ਨੇ ਕਿਸੇ ਨੂੰ ਲੱਕੋਂ ਲਾਤਾ, ਕੋਈ ਮਾਰ ਕੇ ਤੀਰ ਭੋਏ ਤੇ ਸੁੱਟਤਾ।
ਹੂੰ
ਛੇ ਦੇ ਛੇ ਜਦੋਂ ਮਰ ਗਏ, ਇਸ ਰਾਜ ਦੀਆਂ ਚਾਬੀਆਂ ਉਹਦੇ ਕੋਲ ਆ ਗਈਆਂ।
ਹੂੰ
ਮਹਾਰਾਜ ਕਹਿੰਦੇ ਮੇਰਾ ਐ ਗੁਰੂ ਖਾਲਸਾ ਬੈਠਾ ਰਾਜ ਲੈਣ ਵਾਸਤੇ, ਜਿਵੇਂ ਇਹਨਾਂ ਨਾ ਹੋਈ, ਜਿਵੇਂ ਉੱਥੋਂ ਰੋੜੇ ਸੀ ਐ ਅਸੀਂ ਕਿਲੇ ਚੋਂ ਬਚ ਕੇ ਬਾਹਰ ਆ ਗਏ ਸੀ, ਜਿਵੇਂ ਉਹਨਾਂ ਰੋੜਿਆ ਗਿਆ, ਤੇ ਐ ਹੀ ਮੇਰਾ ਗੁਰੂ ਖਾਲਸਾ ਹੁਣ ਜਿਹੜਾ ਬੈਠਾ ਅੱਗੇ ਰਾਜ ਲੈਣ ਵਾਸਤੇ।
ਹੂੰ ਹੂੰ ਨਹੀਂ, ਆਪਾਂ ਗੱਲ ਸ਼ਰਾਬ ਦੀ ਕਰ ਰਹੇ ਸੀ ਵੀ
ਹਾਂ, ਇਹ ਸ਼ਰਾਬ ਉਹ ਇਹ ਜਿਹੜੀ ਸ਼ਰਾਬ ਹੈ ਅੰਦਰੋਂ ਅਮਲ ਹੈ।
ਹੂੰ
ਅਮਲ ਹੁੰਦਾ ਉੱਚਾ ਉੱਠ ਕੇ ਦੇਖਣਾ ਤੇ ਗੰਭੀਰ ਜਾ ਕੇ ਦੇਖਣਾ, ਇਹ ਅਮਲ ਹੀ ਤੁਹਾਨੂੰ ਦਿਖਾਊਗਾ।
ਹੂੰ ਓਕੇ।
ਇਹ ਸਮਝਦਾਰ ਤੇ ਸੁੱਚੇ ਬੰਦਿਆਂ ਦੇ ਵਰਤਣ ਦੀ ਚੀਜ਼ ਹੈ। ਇਹ ਜਦੋਂ ਸ਼ਦਾਈਆਂ ਦੇ ਹੱਥ ਆ ਗਈ ਤਾਂ ਇਹ ਬਦਨਾਮ ਹੋ ਗਈ।
ਨਹੀਂ ਹੁਣ ਹੂੰ
ਵਸਤੂ ਸਲਾਹਮਾਨ ਹੈ,
ਹੂੰ
ਸਮਝ ਗਏ? ਵਸਤੂ ਨਹੀਂ ਵੀ ਨਹੀਂ ਕਰਨੀ, ਸਲਾਹਮਾਨ ਹੈ। ਇਹਨੂੰ ਸਾਕੀ ਸਿਆਣੇ ਬੰਦੇ ਤੋਂ ਪੁੱਛੋ ਇਹਨੂੰ ਵਰਤੀ ਦਾ ਕਿੱਦਾਂ ਤੇ ਕਿੱਥੇ ਵਰਤੀ ਦਾ।
ਨਹੀਂ, ਜਿਵੇਂ ਹੁਣ ਮੌਜੂਦਾ ਹਾਲਾਤ ਨੇ, ਬਹੁਤ ਸਾਰੇ ਥਾਵਾਂ ਤੇ ਠੇਕੇ ਬਣੇ ਪਏ ਨੇ, ਬਹੁਤ ਸਾਰੇ ਥਾਵਾਂ ਤੇ ਲੋਕ ਆਪ ਵੀ ਪਿਛਲੇ ਸਮੇਂ ਦੌਰਾਨ ਕੱਢਦੇ ਰਹੇ ਆ, ਪੀਂਦੇ ਰਹੇ ਆ, ਵਰਤਦੇ ਰਹੇ ਆ, ਤੇ ਹੁਣ ਵੀ ਬਹੁਤ ਸਾਰੇ ਥਾਵਾਂ ਤੇ ਇਸੇ ਢੰਗ ਤਰੀਕੇ ਦੇ ਨਾਲ ਚੱਲ ਰਹੇ ਆ ਵੀ ਬਹੁਤ ਸਾਰੇ ਨ- ਮੁੰਡੇ ਕੁ- ਅ, ਜਿਹੜੇ ਮੁੰਡੇ ਨੇ ਉਹ ਨਸ਼ੇ ਦੇ ਆਦੀ ਨੇ, ਬਹੁਤ ਵੱਡੀ ਮਾਤਰਾ ਦੇ ਵਿੱਚ ਉਹ ਪੀ ਲੈਂਦੇ ਆ ਤੇ ਉਹਨਾਂ ਦਾ ਆਪਣੀ ਬਾਡੀ ਤੇ ਕੰਟਰੋਲ ਨਹੀਂ ਰਹਿੰਦਾ, ਤੇ ਵੀ ਉਸ ਕਨਸੈਪਟ 'ਚ ਇਸ ਨੂੰ ਕਿਵੇਂ ਸਮਝਿਆ?
ਹਾਂ, ਹੂੰ ਹੂੰ ਇਹ ਕੀ ਹੋ ਗਿਆ? ਘਰਾਂ ਦੇ ਵਿੱਚ ਕੋਈ ਇਤਫਾਕ ਨਹੀਂ ਰਿਹਾ।
ਹੂੰ
ਨਾ ਭੈਣ ਆਪਣੇ ਮਾਨ ਤੇ ਆ, ਨਾ ਭਰਾ ਆਪਣੇ ਮਾਨ ਤੇ ਆ, ਨਾ ਮਾਤਾ ਪਿਤਾ ਹੀ ਮਾਨ ਤੇ ਨੇ।
ਹੂੰ
ਜਦੋਂ ਉਹ ਘਰ ਜਾਂਦਾ ਇਨਸਾਨ ਨੂੰ ਖੁਸ਼ੀ ਨਹੀਂ ਮਿਲਦੀ।
ਹੂੰ
ਜਦੋਂ ਉਹਨੂੰ ਖੁਸ਼ੀ ਨਹੀਂ ਮਿਲਦੀ, ਉਹ ਨਸ਼ੇ ਵੱਲ ਜਾਏਗਾ ਹੀ ਜਾਏਗਾ। ਸਮਝ ਗਏ? ਜਾਂ ਜਿਵੇਂ ਸਮੈਕ ਦਾ ਨਸ਼ਾ ਜਿਹਨੂੰ ਇੱਕ ਵਾਰੀ ਦਿਖਾਤਾ ਜਾਂਦਾ ਮਿੱਤਰਾ ਮੁੱਤਰੀ ਕਰਕੇ, ਉਹਨੂੰ ਵੀ ਆਦਤ ਆਦੀ ਹੋ ਜਾਂਦਾ।
ਹੂੰ
ਸਮਝੇ ਨਾ? ਜਦੋਂ ਉਹ ਘਰਾਂ ਵਿੱਚ ਪਿਆਰ ਪਹਿਲਾਂ ਸੀ, ਪਹਿਲਾਂ ਕੋਈ ਵੀ ਨਹੀਂ ਸੀ ਪੀਂਦਾ।
ਹੂੰ
ਹੁਣ ਕੀ ਉਹ ਘਰਾਂ ਦੇ ਵਿੱਚੋਂ ਪਿਆਰ ਚਲਿਆ ਗਿਆ ਤੇ ਨਸ਼ਾ ਅੱਗੇ ਆ ਗਿਆ। ਨਸ਼ੇ ਨਾਲ ਥੋੜਾ ਬਹੁਤਾ ਕੋਈ ਥਕਾਵਟ ਦੀ ਮਹਿਸੂਸ ਕਰਦਾ, ਥਕਾਵਟ ਤੋਂ ਪੀਂਦਾ, ਕੋਈ ਆਪਣੀ ਚਿੰਤਾ ਤੋਂ ਪੀਂਦਾ।
ਹੂੰ
ਇਸ ਗੱਲ ਕੇ ਇਹ ਜਿਹੜਾ ਪੀਣ ਨਾਲ ਜਿਹੜੇ ਗਲਤ ਅਨਸਰ ਉੱਠਦੇ ਨੇ ਉਹਦੇ ਚੋਂ, ਉਹਦੀ ਬਦਨਾਮੀ ਹੋਈ ਸੰਸਾਰ ਤੇ। ਕਿਸੇ ਨੇ ਗੁਰਦੇ ਗਵਾ ਲਏ, ਕਿਸੇ ਨੇ ਕੁਛ ਕਰੀ। ਇਹ ਗਲਤ ਰੀਅਤ ਕਾਰਨ ਅਸਲੀ ਚੀਜ਼ ਵੀ ਅੰਮ੍ਰਿਤ ਵਰਗੀ ਖਰਾਬ ਹੋ ਗਈ, ਉਹਨੂੰ ਬਦਨਾਮ ਹੋ ਗਿਆ।
ਹੂੰ
ਵੈਸੇ ਇਹ ਜਿਹੜੀ ਚੀਜ਼ ਹੈ ਉੱਚੀ ਸੁੱਚੇ ਉੱਚੇ ਸੁੱਚੇ ਇਨਸਾਨਾਂ ਵਾਸਤੇ ਬਣੀ ਹੈ, ਸ਼ਦਾਈਆਂ ਲਈ ਨਹੀਂ ਇਹ ਬਣੀ ਹੋਈ, ਪਰ ਇਹਨੂੰ ਸੇਵਨ ਸਾਰੀ ਕਰ ਰਹੇ ਨੇ।
ਹੂੰ
ਉਹ ਗਵਰਨਮੈਂਟ ਨੇ ਵੀ ਠੇਕੇ ਖੋਲ੍ਹਤੇ, ਆਮਦਨ ਬਹੁਤ ਆ।
ਹੂੰ ਹੁਣ ਜੇ ਤੁਹਾਡੀ ਕਿਸੇ ਨੇ ਗੱਲ ਸੁਣ ਲਈ, ਉਹ ਕਹਿਣਗੇ ਕਿ ਸ਼ਰਾਬ ਤਾਂ ਅੰਮ੍ਰਿਤ ਹੈ। ਉਹ ਸ਼ਰਾਬ ਦੇ ਅਲੱਗ-ਅਲੱਗ ਬ੍ਰਾਂਡ ਬਣਾਉਣ ਵਾਲੇ ਕਹਿਣਗੇ ਸ- ਸਾਡੇ ਵਾਲੀ ਅੰਮ੍ਰਿਤ ਹੈ, ਸਾਡੇ ਵਾਲੀ ਅੰਮ੍ਰਿਤ ਹੈ, ਸਾਡੇ ਵਾਲੀ ਪੀ ਲਓ, ਸਾਡੇ ਵਾਲੀ ਪੀ ਲਓ। ਇਸ ਢੰਗ ਤਰੀਕੇ ਨਾਲ ਵੀ ਪ੍ਰਚਾਰ ਹੋ ਸਕਦਾ।
ਜਿਹੜਾ ਅੰਮ੍ਰਿਤ ਗੁਰੂ ਸਾਹਿਬ ਨਾਲ ਵੱਧ ਹੈ, ਉਹ ਅੰਮ੍ਰਿਤ ਨਾਮ ਹੈ।
ਹੂੰ ਹੂੰ
ਤੇ ਇਹ ਕੀ ਸੀ? ਇਹ ਤਿੰਨੇ ਜਦੋਂ ਨਿਕਲੀਆਂ ਸਮੁੰਦਰ ਮੰਥਨ ਵੇਲੇ, ਇੱਕੋ ਸੇਧ ਚ ਨਿਕਲੀਆਂ।
ਹੂੰ
ਪਹਿਲਾਂ ਅੰਮ੍ਰਿਤ ਨਿਕਲਿਆ, ਫਿਰ ਸ਼ਰਾਬ, ਫਿਰ ਜ਼ਹਿਰ। ਸ਼ਰਾਬ ਜਿਹੜੀ ਹੈ ਇਹ ਜ਼ਹਿਰ ਦਾ ਵੀ ਕੰਮ ਕਰਦੀ ਹੈ, ਇਹ ਅੰਮ੍ਰਿਤ ਦਾ ਵੀ ਕਰਦੀ ਹੈ।
ਹੂੰ
ਜੇ ਇਹਦੀ ਲੋੜ ਵਰਤੋਂ ਤੋਂ ਵਧੇਰੇ ਹੈ ਜਾਂ ਨਹੀਂ ਵਰਤੋਂ ਅੰਦਰ, ਤਾਂ ਇਹ ਜ਼ਹਿਰ ਦਾ ਕੰਮ ਕਰੂਗੀ।
ਹੂੰ
ਜੇ ਇਹ ਸਹੀ ਵਰਤੋਂ ਅੰਦਰ ਹੈ ਤਾਂ ਅੰਮ੍ਰਿਤ ਦਾ ਕੰਮ ਕਰੂਗੀ।
ਓਕੇ।
ਜਿਹੜੀਆਂ ਸੱਚੀਆਂ ਗੱਲਾਂ ਨੇ, ਉੱਚੀ ਮੱਤ ਵਾਲੇ ਸੋਚਣਗੇ। ਜਿਹਦੇ ਘਰ ਸ਼ਰਾਬ ਦਾ ਕਲੇਸ਼ ਪਿਆ ਉਹ ਥੋੜੇ ਸਾਡੇ ਬੱਚੇ ਨੂੰ ਸੋਚੂਗਾ।
ਹੂੰ
ਉਹ ਤਾਂ ਕਹੂਗਾ ਲੈਣ ਮਾਰੋ ਇਹਦੇ ਤੇ।